ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ। ਵੀਰ ਅੰਮ੍ਰਿਤ ਕੋਲ ਆਇਆ ਦੋਸਤੋ। ਜਿੱਦਾਂ ਕਿ ਪਹਿਲਾਂ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਪਸ਼ੂ ਆਏ ਨਵਿਆਂ ਦੀ ਡਿਟੇਲ ਤੁਸੀਂ ਆ ਉਹ ਟਾਈਮ ਤੋਂ ਟਾਈਮ ਆਪਣੀ ਲੈਂਦੇ ਰਿਹਾ ਕਰੋ, ਪਸ਼ੂ ਆਉਂਦੇ ਰਹਿੰਦੇ ਆ, ਠੀਕ ਆ ਜੀ। ਅੱਜ ਇਸ ਕਵਰੇਜ ਵਿੱਚ ਟੋਟਲ 4 ਕੁ ਨਗ ਤੁਹਾਨੂੰ ਦਿਖਾਉਣੇ ਆ। ਦੋ ਵਹਿੜਾਂ ਤੁਸੀਂ ਆ ਸਾਹਮਣੇ ਦੇਖ ਰਹੇ ਜੀ, ਦੋ ਵਹਿੜਾਂ ਸੂਈਆਂ ਸਵਾਈਆਂ ਨੇ ਵਿਦ ਬੱਚੇ ਆ, ਠੀਕ ਆ ਜੀ। ਨਾਲ ਬੱਚੇ ਪ੍ਰੋਪਰ ਤੁਹਾਨੂੰ ਦਿਖਾਈ ਦੇਣਗੇ, ਦਿਖਾ ਦਾਂਗੇ। ਬਾਕੀ ਰੇਟ ਭਾਅ ਪੜਤਾ, ਮਿਲਕ ਇਹਨਾਂ ਦੇ ਥੱਲੇ ਕਿੰਨਾ ਹੁਣ ਹਾਜ਼ਰ ਆ ਮੌਕੇ ਤੇ, ਉਹ ਪੂਰੀ ਗੱਲਬਾਤ, ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਦੋਸਤੋ ਇਹ ਨੀਲੀ ਦੀ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੀ। ਸੋ ਚੰਗੇ ਮਿਲਕ ਤੇ ਦੱਸ ਰਿਹਾ ਅੰਮ੍ਰਿਤ ਵੀ ਚੰਗੇ ਮਿਲਕ ਤੇ ਚੱਲ ਰਹੀ ਆ। ਇੱਕ ਗੱਭਣ ਮੱਝ ਦਿਖਾਵਾਂਗੇ ਦੋਸਤੋ ਤੁਹਾਨੂੰ, ਗੱਭਣ ਆ, ਤਿਆਰੀ ਵਾਲੀ ਮੱਝ ਆ, ਦਿਨ ਹਜੇ ਲੈਂਦੀ ਆ, ਠੀਕ ਆ। ਇਹ ਟੋਟਲ 4 ਨਗ ਆ, ਚੌਂ ਨਗਾਂ ਦੀ ਆਪਾਂ ਡਿਟੇਲ ਲੈ ਲਾਂਗੇ, ਠੀਕ ਹੈ ਜੀ, ਕੱਲੇ ਕੱਲੇ ਪਸ਼ੂ ਦੀ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ 27 ਅਪ੍ਰੈਲ ਤੇ ਸਮਾਂ ਮਾਰਨਿੰਗ ਦੇ ਕੋਈ 10:30 ਵਜੇ ਦਾ, ਠੀਕ ਆ। ਬਾਕੀ ਐਨੀਮਲ ਚੰਗੇ ਹੁੰਦੇ ਆ, ਪਰ ਫਿਰ ਵੀ ਆਪਣੀ ਰਿਕੁਐਸਟ ਹੁੰਦੀ ਆ, ਅੱਗੋਂ ਵਪਾਰੀ ਵੀਰਾਂ ਨੇ ਆਪਣੀ ਸੂਝ-ਬੂਝ ਨਾਲ, ਸਮਝ ਨਾਲ ਸੌਦਾ ਕਰਕੇ ਲੈ ਕੇ ਆਂਦਾ ਹੁੰਦਾ, ਠੀਕ ਹੈ, ਤਸੱਲੀ ਕਰਕੇ ਲੈ ਕੇ ਆਈ ਹੁੰਦੀ ਆ। ਬਾਕੀ ਕਿਸੇ ਵੀਰ ਨੇ ਪਸ਼ੂ ਆਪ ਖਰੀਦਣਾ, ਤੁਸੀਂ ਆਪਣੀ 2 ਟਾਈਮ ਚੋ ਕੇ, 3 ਟਾਈਮ ਚੋ ਕੇ ਤਸੱਲੀ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ ਜੀ। ਤੇ ਜਿਹੜਾ ਪਸ਼ੂ ਗੱਭਣਾ ਤਿਆਰੀ ਵਾਲਾ, ਚੌਂ ਥਣਾਂ ਦਾ ਤਿੱਪ ਕੇ ਵਰਾ ਕੇ ਤਸੱਲੀ ਵੀ ਆ ਜ਼ਰੂਰ ਕਰ ਲਿਓ, ਠੀਕ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਅੰਮ੍ਰਿਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਅੰਮ੍ਰਿਤ, ਹੋਰ ਸੁਣਾ, ਠੀਕ ਠਾਕ?
ਬਹੁਤ ਵਧੀਆ ਭਰਾ ਜੀ।
ਅੱਛਾ ਅੰਮ੍ਰਿਤ, ਪਸ਼ੂ ਅੱਜ ਜਿੱਦਾਂ ਆਪਾਂ ਬਿਲਕੁਲ ਜ਼ਿਕਰ ਕੀਤਾ 4 ਵਿਕਾਊ ਆਪਣੇ ਕੋਲ।
ਹਾਂਜੀ ਵੀਰ ਜੀ, ਅੱਜ ਆਪਣੇ ਚਾਰ ਆ, ਇੱਕ ਪਿਓਰ ਨੀਲੀ ਚ ਆ ਗਈ ਮੈਂਹ।
ਹਾਂਜੀ, ਤਿੰਨ ਪਸ਼ੂ ਸੂਏ ਆ ਬਿਲਕੁਲ ਦੁੱਧ ਵਾਲੇ, ਇੱਕ ਗੱਭਣ ਮੈਂਹ ਆ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਇਹ ਗੱਭਣ।
ਠੀਕ ਆ ਜੀ।
ਹਾਂਜੀ ਹਾਂਜੀ।
ਲੈ ਵੀ ਅੰਮ੍ਰਿਤ, ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ ਵੀਰ?
ਗੱਭਣ ਤੋਂ ਕਰਦੇ ਵੀਰੇ।
ਲਿਓ ਜੀ।
ਹਾਂਜੀ
ਸੋ ਗੱਭਣ ਮੱਝ ਤੋਂ ਦੋਸਤੋ ਸ਼ੁਰੂਆਤ ਕਰਦੇ ਆ, ਪਹਿਲੇ ਨੰਬਰ ਤੋਂ ਲੈਣੀ ਆ ਜਾਣਕਾਰੀ। ਤੇ ਇਹ ਸੂਆ ਕਿੰਨਵਾਂ ਸੂੰਦੀ ਅੱਗੇ?
ਵੀਰੇ, ਉਹਦਾ ਦੂਜਾ ਆਂਦੇ, ਤੁਸੀਂ ਤੀਜਾ ਮੰਨ ਕੇ ਸੌਦਾ ਕਰੇ ਕੋਈ ਵੀਰ।
ਲੈ ਵੀ।
ਠੰਡੀ ਧੀਰੀ ਮੈਂਹ ਬਹੁਤ ਜ਼ਿਆਦੀ ਹੈ।
ਅੱਛਾ,
ਵੇਖੋ ਚਮੜੀ ਕਿੰਨੀ ਪਤਲੀ ਇਹਦੀ, ਸਕਿਨ ਐ ਪਤਲੀ ਸਕਿਨ ਦੀ ਆ।
ਬਿਲਕੁਲ ਐ ਪਤਲੀ ਚਮੜੀ ਦੇ ਵਿੱਚ ਹੈ। ਦੋਸਤੋ ਸਕਿਨ ਪਤਲੀ ਆ, ਠੀਕ ਆ, ਚਮੜੀ ਪਤਲੀ ਆ। ਦੂਜਾ ਸੂਆ ਅੱਗੋਂ ਮੰਨ ਕੇ ਖਰੀਦੀ ਆ, ਬੇਸ਼ੱਕ ਅੱਗੋਂ ਕੋਈ ਤੀਜਾ ਸਮਝ ਕੇ ਖਰੀਦਦਾਰੀ ਕਰ ਲੇ, ਠੀਕ ਆ।
ਹਾਂਜੀ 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 ਵੀਰੇ, 7-8 ਦਿਨ ਤੇ ਲਊਗੀ ਆਰਾਮ।
ਤੇ ਦਿਨ ਹਫਤਾ ਲੈ ਜੂ ਅਜੇ? ਲਓ ਜੀ, 7-8 ਕੁ ਦਿਨ ਹਜੇ ਲੈਂਦੀ ਆ, ਠੀਕ ਆ। ਬਾਕੀ ਆ ਤੁਸੀਂ ਵੇਖ ਕੇ ਚੈੱਕ ਕਰ ਲਓ। ਆਹ ਦੇਖੋ ਜੀ। ਸੋ ਬਖਾਲਾ ਜਿਹੜਾ ਦੋਸਤੋ ਜਿੱਥੋਂ ਤੱਕ ਮੈਂ ਖੁਦ ਦੇਖ ਰਿਹਾ, ਠੀਕ ਆ ਜੀ, ਬਿਲਕੁਲ ਫਿਕਸ ਜੈਡਰ ਦੇ ਵਿੱਚ ਰਹੂਗੀ ਕਰਮਾਂ ਵਾਲੀ।
ਬਹੁਤ ਜ਼ਿਆਦੀ ਮੈਂਹ ਵੀਰੇ ਦੁੱਧ ਵਾਲੀ ਆ, ਦਾ ਮਤਲਬ ਚਮੜੀ ਦੀ ਐ ਬਰੀਕ ਦੀ ਆ।
ਤੇ ਠੀਕ ਆ। ਸੋ ਆਹ ਥਣ ਦੀ ਕੁਆਲਿਟੀ ਵੇਖ ਕੇ ਚੈੱਕ ਕਰੋ, ਥਣ ਤੁਹਾਨੂੰ ਬਹੁਤ ਖੂਬਸੂਰਤ ਆ, ਇੱਕੋ ਜਿਹਾ ਲੇਵਾ, ਇੱਕ ਸਾਰ ਲੇਵਾ, ਠੀਕ ਆ।
ਹਾਂ
ਸੋ ਚਾਰੇ ਥਣਾਂ ਦਾ ਵਿੱਥ ਵਿਰਲ ਸੋਹਣਾ। ਆਹ ਦੇਖੋ, ਆਹ ਫੇਸ ਕੁਆਲਿਟੀ ਤੋਂ ਜੇ, ਠੀਕ ਆ। ਸਿੰਗ ਥੋੜਾ ਜਿਹਾ ਉੱਚਾ ਖੁੱਲਾ, ਵੈਸੇ ਫੱਬਦਾ ਪੂਰਾ, ਠੀਕ ਆ ਜੀ। ਬਾਡੀ ਸਟਰਕਚਰ ਦੇ ਨਾਲ ਪੂਰਾ ਫੱਬਦਾ। ਬਾਕੀ ਮੱਝ ਵੀ ਜਿਹੜੀ ਚੰਗੀ ਆ, ਵੱਡੀਆਂ ਮੱਝਾਂ ਦੇ ਵਿੱਚ ਵੀ ਕੋਈ ਮੰਨ ਸਕਦਾ। ਅਦਰਵਾਈਜ਼ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਤੁਸੀਂ ਕਾਊਂਟ ਕਰਕੇ ਸੌਦਾ ਕਰ ਲਿਓ, ਠੀਕ ਹੈ। ਮੀਡੀਅਮ ਤੋਂ ਥੋੜੀ ਜਿਹੀ ਉੱਚੀ ਹਾਈਟ ਵੱਲ ਜਿਹੜਾ ਇਹਦਾ ਕੱਦ ਵੱਧਦਾ।
ਪੂਰੀ ਮਤਲਬ ਬੰਤਰ ਬੁੰਤਰ ਬੜੀ ਸੋਹਣੀ ਮੈਂ ਦੀ, ਐ ਇੱਕ ਸਾਰ ਲੇਵਾ।
ਲੈ ਵੀ ਅਮਰਤ, ਕੀ ਡਿਮਾਂਡ ਕਰਦਾ ਰਹਿੰਦੀ ਫਿਰ?
ਵੀਰੇ ਮੁੱਲ ਤੇ ਭਾਣਾ 90 95 ਕਰੀਏ, 85 ਦੀ ਦੇ ਦਾਂ।
85,000 ਦੀ।
ਹਾਂ, ਉਹ ਚੋਂ ਕਰਦਾ ਥੋੜਾ ਬਹੁਤਾ ਹੀ ਮਾਨਤਾਨ ਹੋਊ, ਜ਼ਿਆਦਾ ਨਹੀਂ।
ਠੀਕ ਹੈ ਜੀ।
ਹਾਂਜੀ।
ਲਓ ਜੀ, 85,000 ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਆ।
ਹਾਂ, ਦੁੱਧ ਆਂਦੇ 12 ਕਿਲੋ ਮੈਂ ਦਿੰਦੀ ਰਹੀ, 12 ਕਿਲੋ ਵੀਰ ਦੁੱਧ ਬੜਾ ਹੁੰਦਾ ਜੀ ਸਹੀ ਮਹੀਨੇ 'ਚ।
ਤੇ 12 ਕਿਲੋ ਦੁੱਧ ਬਹੁਤ ਹੁੰਦਾ ਜੀ,
ਕਾ ਵਜਨ ਦੇ ਹਿਸਾਬ ਨਾਲ 12 ਹਨਾ ਦਈ ਜਾਣਾ।
ਦਸੋਂ ਬਾਹਰ ਦੁੱਧ ਕਾਫੀ ਹੁੰਦਾ।
ਹਾਂ
ਤੇ ਬਾਕੀ ਦੋਸਤੋ 12 ਲੀਟਰ ਤੋਂ ਵੀਰ ਦਾ ਵੀ ਬਾਹਰ ਦੁੱਧ ਚਵਾਉਣ ਵਾਲੀ ਜਿਹੜੀ ਤਸੱਲੀ ਤੇ ਆਈ ਆ ਆਪਣੇ ਕੋਲ।
ਹਾਂ
ਪਿੱਛੋਂ ਜੋ ਮਾਲਕ ਦੱਸਦੇ ਉਸ ਅਕੋਰਡਿੰਗ ਅੱਗੋਂ ਦੱਸਣਾ ਪੈਂਦਾ, ਠੀਕ ਆ। ਬਾਕੀ ਦੁੱਧ ਸੇਵਾ ਦਾ, ਚੰਗੀ ਸੇਵਾ ਕਰ ਲਓਗੇ ਤੇ ਦੁੱਧ ਚੰਗਾ ਲੈ ਸਕਦੇ ਆ, ਠੀਕ ਆ।
ਹਾਂਜੀ। ਚੱਪਣ ਤੁੱਪਣ ਬੜੀ ਪੋਲੀ ਰੂੰ ਵਾਂਗੂ।
ਬਾਕੀ ਸਾਫ ਸੁਥਰੀ ਆ, ਸੋਹਣੇ ਪਿੱਠ ਪੁੜੇ ਦੇ ਵਿੱਚ, ਥਣ ਭਾਂਡੇ ਦੀ ਸਾਫ ਸੁਥਰੀ ਆ।
ਹਾਂ,
ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ ਤਸੱਲੀ ਨਾਲ ਵੇਖ ਲਓ, ਠੀਕ ਹੈ ਜੀ। ਆਹ ਲਓ। ਠੀਕ ਹੈ। ਅਮਰਤ, ਇੱਕ ਆਪਣੇ ਕੋਲ ਜਿਹੜੀ ਆਹ ਸੂਈ ਆ ਗਈ ਹੈ ਝੋਟੀ ਆਹ ਮੈਂ।
ਇਹ ਵੀਰੇ ਦੂਜਾ ਸੂਆ ਸੂਈ ਝੋਟੀ, ਮਗਰ ਇਹਦੇ ਆ ਜਾਂਦਾ ਨੀਲੀ ਦਾ ਕ੍ਰੋਸ ਜਿਹਾ ਬੱਚਾ ਵਾ, ਐਵੇਂ ਤੁਹਾਨੂੰ ਕਹਿ ਦਈਏ ਪਿਓਰ ਆ।
ਅੱਛਾ ਜੀ। ਹਾਂ, ਮੱਝ ਵੈਸੇ ਨੀਲੀ ਦੇ ਵਿੱਚ ਆ ਪੂਰੀ, ਹੈ ਨਾ।
ਉਹਦੇ ਬਾਦਲ ਦਾ ਆਂਦੇ ਨੀਲੀ ਦੇ। ਹਾਂ, ਪਿਓਰ ਨੀਲੀ ਚ ਮੈਂ ਤੇ ਪੱਬਾਂ ਦੇ ਨਿਸ਼ਾਨੀਆਂ ਹੈਗੀਆਂ ਵੇਖੋ,
ਲਓ ਜੀ, ਮੈਂ ਨੀਲੀ ਦੇ ਵਿੱਚ ਆ ਦੋਸਤੋ, ਠੀਕ ਆ। ਨਿਸ਼ਾਨੀਆਂ ਤੁਸੀਂ ਇੱਕ ਵਾਰੀ ਜ਼ਰੂਰ ਚੈੱਕ ਕਰ ਲਓ, ਜਿਵੇਂ ਆਪਾਂ ਕਹਿੰਦੇ ਨਾ ਵੀ ਪਾਇਆਪੁਰ ਧੋਤੇ ਆ, ਤੂੰ ਤੇ ਨਿਸ਼ਾਨ ਹੈਗਾ, ਠੀਕ ਆ ਜੀ।
ਧੁੰਨ ਤੇ ਤੂੰ ਤੇ ਸਾਰੀਆਂ ਨਿਸ਼ਾਨੀਆਂ ਪੂਰੀਆਂ।
ਹਵਾਨੇ ਲੇਵੇ ਤੇ, ਧੁੰਨ ਤੇ, ਝਾਲਰ ਤੇ, ਅਗਲੇ ਪੈਰ ਅਗਲੇ ਖੁਰਾਂ ਦੇ ਉੱਪਰ ਵੀ ਥੋੜਾ ਥੋੜਾ ਮਾ ਹੈਗਾ ਜਵਾਬ ਆ।
ਅਗਲੇ ਬੰਨੇ ਪੱਬ ਤੇ ਵੀ ਆ ਗਿਆ। ਹੂੰ।
ਤੇ ਅਮਰਤ, ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਅੱਜ ਇਹਨੂੰ?
ਵੀਰੇ 10 ਦਿਨ ਹੋ ਗਏ ਅੱਜ।
10 ਕੁ ਦਿਨ ਹੋ ਗਏ।
ਹਾਂ, ਇਹਦੇ ਥੱਲੇ ਹੁਣ 13 ਕਿਲੋ ਦੁੱਧ ਜਿਹੜਾ ਚੋ ਲੈਣਾ ਵੀਰ।
ਠੀਕ ਹੈ ਜੀ।
ਹਾਂ
ਉਹ ਵਿੱਚ ਵਿਕਾਰ ਇੱਕ ਬੱਚਾ ਜਿਹਾ ਲੱਗਾ ਹਨਾ,
ਹਾਂ, ਬੱਚਾ ਲੱਗਾ ਪਰ ਚੱਲਦਾ ਨਹੀਂ ਹੈਗਾ।
ਥਣ ਚਾਰੇ ਵਰਦੇ ਆ।
ਐ ਪੂਰੇ ਪ੍ਰੋਪਰ ਵਰਦੇ ਐ ਭੂਰ ਛੱਟਾ।
ਤੇ ਅੱਛਾ, ਦੁੱਧ ਤੁਸੀਂ ਦੱਸਿਆ 13 ਕਿਲੋ ਆ।
ਵੀਰੇ ਚੋ ਕੇ ਲੈਣਾ ਇਹ ਕਿਹੜੀ ਗੱਬਣ।
ਹਾਂ, ਤੇ ਸੂਈ ਨੂੰ ਅੱਜ ਕਿੰਨੇ, 8 ਕਿ 10 ਕੁ ਦਿਨ?
ਉਹ ਤੇ ਆਂਦੇ 10 ਦਿਨ 10 ਦਿਨ 10 ਦਿਨ ਵੀਰੇ।
10 ਕੁ ਦਿਨ ਹੋ ਗਏ।
ਉਹ ਤੇ ਆਂਦੇ ਸਾਡੀ ਮੈੜ ਨੇ ਪਹਿਲਾਂ ਨੇ 14 15 ਕਿਲੋ ਕੱਢਿਆ ਕਿ 17 ਕਿਲੋ ਤੇ ਜਾਊਗੀ, 15 ਕਿਲੋ ਦੁੱਧ ਦੇਈ ਜਾਵੇ ਬੜਾ ਕਿਲੋ 2 ਕਿਲੋ।
ਮੱਝ ਵੱਡੀ ਆ, ਫੁੱਲ ਵੱਡੀ ਆ, ਕੋਈ ਛੋਟੀ ਨਹੀਂ ਗੀ।
ਹਾਂ, ਪੂਰੀ ਬੇਲ ਵੇਖੋ ਗੱਡੀ ਮੈਂ ਦੀ। ਹਾਂ, ਪੂਰੀ ਢਾਂਚੇ ਢੂੰਚੇ ਦੀ ਬੜੀ ਵੱਡੀ।
ਚਲੋ ਛੋਟੇ ਪਸ਼ੂ ਤੋਂ ਤਾਂ ਆਪਾਂ ਕੋਈ ਕਿੰਤੂ ਪਰੰਤੂ ਕਰ ਸਕਦੇ ਆ ਵੀ ਹੋ ਸਕਦਾ ਵੀ ਕੋਈ ਜ਼ਿਆਦਾ ਦੱਸਿਆ ਹੋਵੇ ਤੇ ਅਗਲੇ ਨੇ ਸਮਝ ਨਾਲ, ਪਰ ਮੱਝ ਵੱਡੀ ਆ, ਠੀਕ ਆ।
ਹਾਂ ਹਾਂ ਹਾਂ,
ਮੱਝ ਵੱਡੀ ਆ, ਚਲੋ 12 13 13 ਲੀਟਰ ਤਾਂ ਹੁਣ ਚਵਾ ਰਹੀ ਆ, 13 ਲੀਟਰ, 13 ਲੀਟਰ ਤੇ ਹੁਣ ਦੋਸਤੋ ਚੱਲ ਰਹੀ ਆ, ਠੀਕ ਆ।
ਆਰਾਮ ਨਾਲ ਆਰਾਮ ਨਾਲ
ਬਾਕੀ ਅੱਗੇ ਚੰਗੀ ਸੇਵਾ।
ਵੀਰੇ 2-2.5 ਕਿਲੋ ਗਾੜ ਆ ਮੈਂ, 2.5 ਕਿਲੋ ਗਾੜ ਹੈਗੀ ਮੈਂ।
ਹਾਂ,
ਲੇਵਾ ਥੋੜਾ ਜਿਹਾ ਘੱਟ ਵਿਖਾਉਂਦੀ ਵੀਰ, ਦੁੱਧ ਬਹੁਤ ਚੰਗਾ ਮੈਂ।
ਧੱਕ ਥੋੜੀ ਅਗਾਂਹ ਨੂੰ ਹਨਾ।
ਹਾਂ ਹਾਂ ਵੀਰੇ, ਪਰ ਆਂਦੇ ਜਿੰਨਾ ਵੀ ਮਈਆਂ ਸਾਡੀਆਂ ਇੰਨਾ ਕੁ ਦੁੱਧ ਦਿੰਦੀਆਂ ਰਹੀਆਂ, 14 15 14 15 ਪਹਿਲਣਾ ਇਹਦੇ ਗਾੜੀ 17।
ਹਾਂ ਠੀਕ ਆ। ਲਓ ਦੋਸਤੋ, ਇਹਦੇ ਵਿੱਚ ਕੋਈ ਸ਼ੱਕ ਨਹੀਂਗਾ, ਕਿਸੇ ਵੀਰ ਨੇ ਤਸੱਲੀ ਕਰ ਲੈਣੀ।
ਹਾਂ, ਬੇਲ ਬਹੁਤ ਜ਼ਿਆਦੀ ਹੈ ਵੀਰੇ ਮੈਂ ਦੀ, ਵੇਖੋ ਢਾਂਚਾ ਕਿੱਡਾ ਸੋਹਣਾ ਮੈਂ।
ਹੁਣ ਮੌਜੂਦਾ ਟਾਈਮ 13 ਕਿਲੋ ਆ, ਹੁਣ 13 ਕਿਲੋ ਆ। ਬਾਕੀ ਢਾਂਚਾ ਢੂੰਚਾ ਤੁਸੀਂ ਮੈਂ ਇਹਦਾ ਵੇਖੋ, ਵੇਲ ਵੇਖੋ, ਵੇਲ ਵੇਖੋ, ਲੰਬਾਈ ਪੂਰੀ ਆ, ਠੀਕ ਹੈ ਜੀ, ਲੰਬਾਈ ਪੂਰੀ ਆ ਤੇ ਕੱਦ ਵੀ ਉੱਚਾ, ਵੱਡੇ ਕੱਦ ਕਾਠ ਦੇ ਵਿੱਚ।
ਹਾਂ, ਪੂਰੀ ਬੇਲ ਦੀ ਵੱਡੀ ਹੈ ਵੀਰੇ।
ਥੋੜੀ ਜਿਹੀ ਇੱਕ ਵਾਰੀ ਹੋਰ ਐਨੂੰ ਤੋਰਦੇ ਅੰਮ੍ਰਿਤ, ਖੁੱਲੀ ਤੋਰਦੇ
ਜਿਹੜੀ ਇਹ ਮੈਂ ਨਾ ਜਿਹੜੀ ਆਪਾਂ ਪਿਛਲੀ ਵੀਡੀਓ ਪਾਈ ਉਹਦੇ ਵਾਂਗੂ ਲੰਮੀ ਲੰਮੀ ਆ ਉਹ ਵਜਨ ਵਾਲੀ।
ਨਹੀਂ, ਲੰਮੀ ਪੂਰੀ ਆ, ਕੋਈ ਸ਼ੱਕ ਨਹੀਂਗਾ।
ਹਾਂ, ਇਹ ਝੋਟੀਆਂ ਚ ਉਹ ਮਈਆਂ ਚ ਹੀ।
ਵੱਡਾ ਕੱਦ ਕਾਠ ਆ ਦੋਸਤੋ, ਲੰਬੀ ਲੰਬੀ ਪੂਰੀ ਆ ਕਰਮਾਂ ਵਾਲੀ, ਠੀਕ ਆ ਜੀ।
ਹਾਂ
ਸੋਹਣੇ ਚੌੜੇ ਪਿੱਠ ਪੁੜੇ ਦੇ ਵਿੱਚ ਤੇ ਧੱਕ ਥੋੜੀ ਲੇਵੇ ਦੀ ਗਾਂਹ ਨੂੰ, ਉਹ ਮੈਂ ਪਹਿਲਾਂ ਵੀ ਜ਼ਿਕਰ ਕਰਤਾ, ਅੰਮ੍ਰਿਤ ਨੇ ਵੀ ਦੱਸਤਾ ਵੀ ਧੱਕ ਥੋੜੀ ਗਾਂਹ ਨੂੰ ਆ, ਠੀਕ ਆ।
ਹਾਂ, ਮੈਂ ਬਹੁਤ ਜ਼ਿਆਦੀ ਚੰਗੀ,
ਲੈ ਆਓ ਜੀ, ਠੀਕ ਆ।
ਥੋੜਾ ਬੱਚੇ ਦਾ ਝੋਟੀ ਵੱਧ ਕਰਦੀ ਆ।
ਆ ਤਾਜ਼ੀ ਸੂਈ ਆ ਨਾ, ਫਿਰ ਕੋਈ ਗੱਲ ਨਹੀਂ। ਸੂਆ ਦੋਸਤੋ ਦੂਜਾ ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਨੇ ਆ। ਦੂਜੇ ਸੂਏ ਦੇ ਵਿੱਚ ਮਗਰ ਕੱਟਾ ਮੇਲ ਕਾਫ ਆ, ਬੱਚੇ ਦੇ ਲੈ ਚੱਲਿਓ ਜੀ, ਬੱਚਾ ਦਿਖਾ ਦਈਏ।
ਹਾਂ,
ਲਓ ਜੀ, ਠੀਕ ਆ।
ਆ ਬੱਚਾ ਬਹੁਤ ਵੱਡਾ ਦਿੱਤਾ, ਆਪ ਵੱਡੀ ਆ ਨਾ ਮੈਂ।
ਹਾਂ, ਕਿਤੇ ਨੀਲੀ ਦੇ ਮਾਲੀ ਤੋਂ ਓਰੀਜਨਲ ਕਿਤੇ ਕ੍ਰੋਸ ਕਰਾਈ ਹੁੰਦੀ, ਬੱਚਾ ਸੋਹਣਾ ਪਾਉਣਾ ਸੀ ਇਹਨੇ।
ਹਾਂਜੀ ਹਾਂਜੀ, ਹਾਂ ਹਾਂ ਹਾਂਜੀ,
ਇੱਕ ਥਣ ਵਾਈਟ ਆ ਗਿਆ, ਠੀਕ ਆ ਜੀ। ਜਿੱਦਾਂ ਨੀਲੀ ਦੇ ਵਿੱਚ ਬਿਲਕੁਲ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਵੀ ਇੱਕ ਥਣ ਵਾਈਟ ਆ ਜੇ, ਠੀਕ ਆ ਜੀ, ਸੁੰਦਰਤਾ ਵੱਧ ਜਾਂਦੀ ਹੈ ਚੀਜ਼ ਦੀ। ਬਾਕੀ ਤੁਸੀਂ ਵੇਖ ਸਕਦੇ ਬਿਲਕੁਲ ਭੋਂ ਨਾਲ ਟੱਚ ਕਰਦੀ ਪੂਛ, ਲੰਬੀ ਪੂਛ, ਚੌੜਾ ਪਿੱਠ ਪੁੜਾ। 13 ਕਿਲੋ ਹੁਣ ਇਸ ਵਕਤ ਜਿਹੜੀ ਦੋਸਤੋ ਦੁੱਧ ਮਿਲਕਿੰਗ ਦੇ ਥੱਲੇ ਹਾਜ਼ਰ ਹੈ।
13 ਕਿਲੋ ਪੱਕਾ ਵੀਰੇ ਦੁੱਧ, ਇਹ ਨਹੀਂ 10 ਨਿਕਲੂ। ਲੇਵਾ ਘੱਟ ਵਿਖਾਉਂਦੀ, ਦੁੱਧ ਬਹੁਤ ਜ਼ਿਆਦਾ, 2 ਕਿਲੋ 2.25 ਕਿਲੋ ਗਾੜ।
ਸੁਬਾਹ ਕਿੰਨੇ ਕੁ ਵਜੇ ਚੋਈ ਆ?
ਸੁਬਾ ਵੀਰੇ ਚਵਾਈ ਹੋਣ ਵਾਲੀ ਐ, ਮੈਂ ਤੁਹਾਨੂੰ ਆਖਦਾ ਚਵਾਈ ਆਪਾਂ ਕਰਾ ਦਿੰਦੇ ਵੀਡੀਓ 'ਚ।
ਅੱਛਾ, ਚਵਾਈ ਹੋਣ ਵਾਲੀ ਸੀ ਅਜੇ, ਠੀਕ ਹੈ ਜੀ।
ਹਾਂ ਹਾਂ, ਗਲਤ ਗੱਲ ਨਹੀਂ ਕਰਨੀ ਵੀਰੇ।
ਉਹ ਦੋਸਤੋ ਵੈਸੇ ਹੁਣ ਟਾਈਮ ਜਿਹੜਾ ਤਕਰੀਬਨ ਕੋਈ 10, 10:30 ਵਜੇ ਦਾ ਜਿਹੜਾ ਸਮਾਂ ਹੈਗਾ, ਠੀਕ ਆ, ਤੇ ਚਵਾਈ ਹੋਣ ਵਾਲੀ ਆ। ਤੇ ਕੱਦ ਵੱਡਾ ਮੈਂ ਤਾਂ ਬਾਕੀ ਰੇਟ ਪੁੱਛ ਲੈਂਦੇ ਆ, ਜਿਹੜਾ ਕਿਸੇ ਵੀਰ ਨੇ, ਠੀਕ ਆ, ਸੌਦਾ ਕਰਨਾ ਸਮਝ ਆ ਜੂਗੀ ਤੁਹਾਨੂੰ।
ਐ ਝਾੜ ਜਾਂਦੀ ਚੱਡਾ, ਮਾਸਾ ਨਹੀਂ ਰਹਿੰਦੀ ਵੀਰੇ।
ਤੇ ਕੀ ਮੁੱਲ ਵਾੜੀ ਇਹਦਾ ਅਮਰਤ?
ਮੁੱਲ ਇਹਦਾ 1.35 ਕਰਦੇ ਆਪਾਂ, 1.30 ਚ ਮਾਨਤਾਨ ਕਰਾਂਗੇ।
1.30 ਚੋਂ,
ਹਾਂ, ਕੋਈ ਵੀਰ ਫੋਨ ਲਾਵੇ ਕੋਈ ਨਹੀਂ ਕਰਾਂਗੇ ਜਿੰਨਾ ਵੀ।
ਠੀਕ ਹੈ ਜੀ।
ਹਾਂ,
ਆਓ ਦੋਸਤੋ 1,30,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਛੋੜ ਛੱਪਾ ਹੋ ਜਾਊਗਾ। ਸੋ ਮੱਝ ਵੱਡੀ ਆ, ਝੋਟੀ ਵੱਡੀ ਆ, ਠੀਕ ਆ।
2.25 ਕਿਲੋ ਗਾੜ ਆ,
ਤੇ ਬਾਕੀ ਪਸੰਦ ਆਊਗੀ ਤੁਹਾਨੂੰ, ਕੋਈ ਵੀਰ ਆਪਦੇ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ,
ਚੋਣ ਚੋਣ ਬੜੀ ਪੋਲੀ ਵੀਰੇ।
ਠੀਕ ਆ। ਲੈ ਵੀ ਅਮਰਤ, ਅੱਗੇ ਆਪਣੇ ਕੋਲ ਜਿਹੜੀ ਆ ਗਈ ਬੈੜ, ਇਹਦੀ ਕੀ ਡਿਟੇਲ ਆ?
ਹਾਂਜੀ ਹਾਂਜੀ
ਸੂਆ ਇਹਦਾ ਕਿੰਨਵਾਂ, ਕਿੰਨੇ ਕੁ ਦਿਨਾਂ ਦੀ ਸੂਈ ਆ?
ਵੀਰੇ, ਇਹਨੂੰ 8 ਕੁ ਦਿਨ ਹੋਏ ਆ।
8 ਕੁ ਦਿਨ।
ਇਹਦੀ ਜੇਰ ਕਢਾਈ ਗਾਂ ਦੀ।
ਅੱਛਾ, ਆਪ ਹੱਥੀਂ ਕਢਾਈ ਹੈ ਨਾ ਡਾਕਟਰ ਸਾਹਿਬ ਤੋਂ?
ਹਾਂ, ਹੱਥੀਂ ਕਢਾਈ ਆ, 3 ਦਿਨ ਦਵਾਈ ਭਰਾਈ, ਟੀਕਾ ਟੱਲਾ, ਇਨਫੈਕਸ਼ਨ ਫੂਕਸ਼ਨ ਦੇ ਲਵਾਏ। ਹੁਣ ਇਹਦੇ ਥੱਲੇ 11 12 ਕਿਲੋ ਦੁੱਧ ਆ।
ਠੀਕ ਹੈ। ਬੱਚਾ ਦੇ ਮਗਰ ਕੀ ਆ ਗਿਆ?
ਇਹਦੇ ਮਗਰ ਵੱਛਾ ਵੀਰ ਜੀ।
ਬੱਚਾ 11 ਕੁ ਦਿਨਾਂ ਦੀ, 12 ਦਿਨਾਂ ਦੀ ਸੂਈ ਹੈ।
ਹਾਂ, 11 ਦਿਨਾਂ ਹੀ ਮੰਨ ਕੇ ਕੋਈ ਸੌਦਾ ਕਰੇ, 11 ਕਿਤੇ 11 ਕਿਤੇ।
ਦੁੱਧ ਕਿੰਨੇ ਕਿਤੇ, 11 ਕਿਤੇ? ਠੀਕ ਹੈ ਜੀ,
ਦੁੱਧ ਵੀਰੇ 15 16 ਕਿਲੋ ਬੈਠ ਦੇਈ ਜਾਊ।
ਠੀਕ ਹੈ ਜੀ।
ਹੂੰ,
ਲਓ ਦੋਸਤੋ 15-16 ਕਿਲੋ ਵੀਰ ਦੱਸ ਰਿਹਾ ਵੀ ਦੁੱਧ ਭਰਾ ਦੂਗੀ।
ਅੱਜ 10 11 11 12 ਦਿਨਾਂ ਦੀ ਸੂਈ ਆ, ਮਗਰ ਬੱਚਾ ਮੇਲ ਕਾਫ ਆ ਤੇ ਜੇਰ ਪ੍ਰੋਪਰ ਆਪਣੇ ਆਪ ਨਹੀਂ ਪਈ ਸੀ, ਇਸ ਕਰਕੇ ਡਾਕਟਰ ਤੋਂ ਕਢਵਾਈ ਆ। ਉਹ ਦਵਾਈ ਦਵਾਈ ਜਾਂ ਪੂਰਾ ਟ੍ਰੀਟਮੈਂਟ ਆ, ਕੋਈ 2 ਤੋਂ 3 ਕੁ ਦਿਨ ਦਾ ਟ੍ਰੀਟਮੈਂਟ ਚੱਲ ਕੇ ਉਹ ਬਿਲਕੁਲ ਸਾਫ਼ ਹੋ ਗਈ ਹੈ, ਠੀਕ ਹੈ ਜੀ। ਉਹ ਬਿਲਕੁਲ ਜ਼ਿਕਰ ਵਿੱਚ ਕਰ ਦਿੱਤਾ, ਸੋ ਕਿਸੇ ਵੀਰ ਨੂੰ ਕਿਸੇ ਤਰ੍ਹਾਂ ਦੀ ਕੋਈ ਡਾਊਟ ਬਾਅਦ ਵਿੱਚ ਨਾ ਰਵੇ, ਠੀਕ ਹੈ।
ਹਾਂਜੀ।
ਇਸ ਕਰਕੇ ਵਿੱਚ ਜ਼ਿਕਰ ਕਰਤਾ,
ਚੋਣ ਚੂਣ ਫਿਰ ਚੰਗੀ ਆ, ਸੀਲ ਆ, ਉਹੋ ਜਿਹੀ ਸ਼ੁਕਰ ਨਹੀਂ।
ਠੀਕ ਹੈ।
ਹਾਂਜੀ।
ਹੁਣ ਕਿਸੇ ਤਰ੍ਹਾਂ ਦਾ ਕੋਈ ਚਰਬੀ ਚੁਰਬੀ ਜਾਂ ਕੋਈ ਗੰਦਮੰਦ ਮਾਰਦੀ ਤਾਂ ਨਹੀਂ ਗੀ?
ਵੀਰੇ ਸਾਫ਼ ਹੁੰਦੀ ਗਾ, ਐਵੇਂ ਤੁਹਾਨੂੰ ਮੈਂ ਆਖਾਂ।
ਆਹੋ, ਉਹਦਾ ਟਾਈਮ ਫਿਰ ਕੋਈ ਲੱਗ ਹੀ ਜਾਂਦਾ, ਹਫ਼ਤਾ 2 ਹਫ਼ਤੇ ਲੱਗ ਹੀ ਜਾਂਦੇ ਆ।
ਹਾਂ ਹਾਂ ਵੀਰੇ, ਸਾਫ਼ ਹੋ ਕੇ ਦੁੱਧ ਤੇ ਪੀਕ ਤੇ ਪੂਰੀ ਚੜ ਜੂ, ਦਵਾਈ 3 ਦਿਨ ਰਖਾਈ, ਕੋਈ ਡਰਨ ਦੀ ਲੋੜ ਨਹੀਂ।
ਬਿਲਕੁਲ ਜੀ ਬਿਲਕੁਲ।
ਕਿਉਂਕਿ ਆਪਣੇ ਘਰੇ ਵੀ ਡੰਗਰ ਸੂਏ ਤੇ ਉਹਦੇ ਵੀ ਕਈ ਵਾਰ ਨਹੀਂ ਪੈਂਦੀ ਇਹਦੇ, ਚਲੋ ਮਹਾਰਾਜ ਦੇ ਵਾਸਾ ਜੇਰ ਦੀ ਤੇ।
ਲਓ ਜੀ,
ਆਵੇ ਆਹ ਚੀਜ਼ ਮਾਰ ਹਨਾ ਜੋ ਕੋ ਸਾਹਮਣੇ
ਬਿਲਕੁਲ ਜੀ ਬਿਲਕੁਲ। ਲਓ ਵੀ ਜੇਰ ਜੂਰ ਪ੍ਰੋਪਰ ਜਿਹੜੀ ਦੋਸਤੋ ਇਸ ਤਰ੍ਹਾਂ ਗੰਦਮੰਦ ਮਾਰਦੇ ਆ, ਠੀਕ ਹੈ ਜੀ, ਕਿਉਂਕਿ ਟੀਕੇ ਟੂਕੇ ਲਾਏ ਆ, ਬੱਚੇ ਦਾ ਮੂੰਹ ਖੁੱਲਾ, ਇਸ ਕਰਕੇ ਜਿੰਨਾ ਵੀ ਗੰਦਮੰਦ ਮਾਰਨਾ ਪੂਰਾ ਸਾਫ਼ ਹੋ ਜਾਊਗੀ ਅੰਦਰੋਂ।
ਅਜੇ ਸਾਫ਼ ਹੋ ਜੂ ਵੈੜ। ਹਾਂ ਹਾਂ ਹਾਂ,
ਟ੍ਰੀਟਮੈਂਟ ਕਰਵਾਇਆ ਹੋਇਆ ਆਪਦੇ ਵੱਲੋਂ, ਠੀਕ ਆ, ਉਹ ਵਿੱਚ ਜ਼ਿਕਰ ਕਰ ਦਿੱਤਾ। ਤੇ 11 ਲੀਟਰ ਦੁੱਧ ਦਸੋਂ ਬਾਹਰ 11 11 ਲੀਟਰ ਦੁੱਧ ਦੇ ਥੱਲੇ ਹਾਜ਼ਰ ਆ।
ਕਿਉਂਕਿ ਮੁੜ ਕੇ ਦੁੱਧ 15-16 ਕਿਲੋ ਵੀਰ ਦੇਈ ਜਾਣਾ ਵੈੜ, ਸਾਫ਼ ਹੋ ਗਏ ਨਾ, ਮੈਲੇ ਮੂਲੇ ਤੇ ਚੱਲਣਾ ਜੀ।
ਹਾਂ ਲਓ ਵੀ, ਠੀਕ ਆ। ਤੇ ਇਹਦਾ ਮੁੱਲ ਕੀ ਕਰਦੇ ਜੇ ਅੰਮ੍ਰਿਤ?
ਵੀਰੇ ਮੁੱਲ ਤੇ ਵਸ਼ੀ ਦਾ 55 ਕਰਦੇ ਆ, ਉਹ ਚੋਂ ਕਰਦਾ ਮਾਨਤਾਨ।
55 ਚ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਚੋਣ ਚਾਣ ਚੰਗੀ ਸਾਫ ਸੁਥਰੀ ਹੈ ਚੌਂ ਥਣਾਂ ਦੀ,
ਵੈ ਭੂਰ ਐ ਭਰਾ ਇੱਕੋ ਜਿਹਾ ਹੋਊ, ਭੂਰ ਛਿੱਟਾ ਹੋਵੇ ਆਪਾਂ ਕਿਰਾਇਆ ਵੀ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਬੱਚਾ ਦਾ ਤਾਂ ਕਿਹੜਾ ਅੰਮ੍ਰਿਤ ਬੱਚਾ?
ਇਹਦਾ ਬੱਚਾ ਉਹ ਪਰਲੇ ਬੰਨੇ ਬੱਜਾ ਇਹਦੇ ਵਰਗੇ ਹੀ।
ਠੀਕ ਹੈ ਜੀ।
ਹਾਂਜੀ
ਲਓ ਇੱਕ ਵਾਰੀ ਬੱਚਾ ਦੋਸਤੋ ਤੁਹਾਨੂੰ ਦਿਖਾ ਦਈਏ, ਆਹ ਬੱਚਾ ਜੀ ਦਾ, ਠੀਕ ਹੈ ਜੀ, ਆਹ ਮੇਲ ਕਾਫ,
ਹਾਂਜੀ। ਅਜੇ 11 ਕੁ ਦਿਨਾਂ ਦੀ ਸੂਈ ਆ।
ਠੀਕ ਹੈ ਜੀ। ਸੋ ਇਹ ਬੱਚਾ ਮਗਰ ਬੱਚਾ ਤੇ 11 ਕੁ ਦਿਨਾਂ ਦੀ ਸੂਈ ਆ।
ਹਾਂ,
ਤੇ ਅੰਮ੍ਰਿਤ ਜਿਹੜੀ ਆਪਣੇ ਕੋਲ ਅਗਲੀ ਆ ਗਈ ਹੈ ਕ੍ਰੋਸ,
ਇਹ ਵੱਛੀ ਕੋਲੇ 10 ਕਿਲੋ ਦੁੱਧ ਆ ਵੀਰੇ, ਮਗਰ ਵੱਛੀ ਜਲਸੀ ਦੀ, ਇਹਨੂੰ 10 ਦਿਨ ਹੋ ਗਏ ਆ।
10 ਕਿਲੋ ਦੁੱਧ। ਅੱਛਾ ਜੀ, 10। ਸੂਆ ਕਿੰਨਾ ਹੈ?
ਸੂਆ ਪਹਿਲਾਂ ਨਾ ਚੌਗੀ ਆ, ਪਿਓਰ ਚਾਰ ਦੰਦ।
ਚੌਗੀ ਚਾਰ ਦੰਦ, ਪਹਿਲਾ ਸੂਆ ਸੂਈ ਹੈ, ਮੂੰਹੋਂ ਚੌਗੀ ਹੈ।
ਹਾਂਜੀ ਹਾਂਜੀ। ਠੰਡੀ ਧੀਰੀ ਬੜੀ ਵੱਛੀ, ਇਹਦੇ ਮਗਰ ਵੱਛੀ ਵੀ ਦੀ।
ਮਗਰ ਦੇ ਬੱਚਾ ਵੱਛੀ ਹੈ। ਲਓ ਜੀ, ਮਗਰ ਵੱਛੀ ਹੈ, ਠੀਕ ਹੈ ਜੀ।
ਹਾਂ, ਠੰਡੀ ਸੀਲ ਬੜੀ।
ਆਹ ਮਗਰ ਵੱਛੀ ਹੈ, ਫੀਮੇਲ ਕਾਫ।
ਹਾਂ, ਜੂੜ ਵੀ ਨਹੀਂ ਪਾਉਂਦੀ ਲੋ। ਹਾਂ
ਅੱਜ ਕਿੰਨੇ ਦਿਨ ਦੱਸਿਆ ਹੋ ਗਏ ਇਹਨੂੰ?
ਵੀਰੇ, 10 ਦਿਨ ਇਹਨੂੰ ਵੀ ਹੋ ਗਏ।
10 ਕੁ ਦਿਨ ਹੋ ਗਿਆ ਸਮਾਂ।
ਹਾਂ, 10 ਕਿਲੋ ਵੀਰੇ।
ਦੁੱਧ ਕਿੰਨੇ ਕਿਤੇ ਇੱਕ ਵਾਰੀ ਫਿਰ ਦੱਸੀਏ। ਲਓ ਜੀ, 10 ਦਿਨਾਂ ਦੀ ਸੂਈ ਆ ਤੇ 10 ਕਿਲੋ ਦੁੱਧ, ਮਗਰ ਵੱਛੀ ਆ, ਠੀਕ ਆ।
ਹਾਂ, ਇਹ ਵੀਰੇ ਮੈਂ ਵਰਗਾ ਦੁੱਧ ਚਿੱਟਾ ਹੋਊਗਾ, ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ।
ਹਾਂ ਠੀਕ ਹੈ ਜੀ।
ਹਾਂਜੀ।
ਲਓ ਜੀ, ਸਾਹੀਵਾਲ ਤੇ ਜਰਸੀ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਠੀਕ ਆ। ਫੀਮੇਲ ਕਾਫ ਆ, ਮਗਰ ਵੱਛੀ। ਇੱਕ ਵਾਰੀ ਫੇਰ ਕਨਫਰਮ ਕਰਾ ਦਿੰਨੇ ਆ, 10 ਕਿਲੋ ਦੁੱਧ, 10 ਦਿਨਾਂ ਦੀ ਸੂਈ, ਪਹਿਲਾ ਸੂਆ, ਮੂੰਹੋਂ ਚਾਰ ਦੰਦ।
ਠੰਡੀ ਧੀਰੀ ਬਹੁਤ ਜ਼ਿਆਦੀ। ਦੁੱਧ ਵੀਰੇ ਕਰ ਜੂਗੀ 2-3 ਕਿਲੋ ਵਾਧੂ ਜੀ, 12-13 ਕਿਲੋ ਦੇਈ ਜਾਊ। ਥਣ ਸੋਹਣਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਅਮਰਤੇ ਦਾ ਮੁੱਲ ਕੀ ਕੀਤਾ ਜੀ ਫਿਰ?
ਹਾਂਜੀ। ਇਹਦਾ ਮੁੱਲ 55 52 ਹੀ ਦੇ ਦਾਂਗੇ ਵੀਰ।
52 ਦੀ।
ਆਹੋ ਚੋਂ ਕਰਦਾ ਥੋੜਾ ਬਹੁਤਾ ਮੈਂ।
ਲਓ ਜੀ, ਮੁੱਲ 55 ਤੇ ਲੈ ਦੇ 52,000। ਮਗਰ ਇਹਦੇ ਵੱਛੀ ਆ, ਠੀਕ ਆ ਜੀ।
ਹਾਂ
ਸੋ ਇਹ ਰਿਕਾਰਡ ਆ, ਇਹ ਇਹਦੀ ਇਨਫੋਰਮੇਸ਼ਨ ਆ ਦੋਸਤੋ ਇਸ ਵੈੜ ਦੀ।
ਹਾਂਜੀ
ਤੇ ਪਸ਼ੂ ਅੱਜ ਟੋਟਲ ਇਹ 4 ਨਗ ਜਿਹੜੇ ਤੁਹਾਨੂੰ ਦਿਖਾ ਦਿੱਤੇ ਆ। ਮੱਝ ਚੰਗੀ ਝੋਟੀ ਇੱਕ ਤੁਹਾਨੂੰ ਦਿਖਾਤੀ ਆ 13 ਲੀਟਰ ਤੇ ਜਿਹੜੀ ਚੱਲ ਰਹੀ ਆ। ਸੋ ਚੰਗੇ ਸੋਹਣੇ ਵੱਡੇ ਕੱਦ ਬੁੱਤ ਦੇ ਵਿੱਚ ਆ। ਸੋ ਪਸੰਦ ਆਊਗੀ, ਬਾਕੀ ਪੂਰੀ ਡਿਟੇਲ ਪੂਰਾ ਵੇਰਵਾ ਤੁਹਾਨੂੰ ਮਿਲ ਹੀ ਗਿਆ। ਦੋ ਵਹਿੜਾਂ ਇੱਧਰਲੇ ਪਾਸੇ ਆਪਾਂ ਤੁਹਾਨੂੰ ਦਿਖਾਤੀਆਂ, ਇੱਕ ਟੁੱਕੀ ਮੈਂ ਦਿਖਾਤੀ ਆ।
ਹਾਂਜੀ।
ਤੇ ਅਮਰਤ ਨੰਬਰ 1 ਕਰ ਦਈਏ ਸਾਂਝੇ ਆਪਣੇ।
ਨੰਬਰ ਵੀਰੇ 81464529 87282429 ਦੋਵਾਂ ਤੇ WhatsApp ਚੱਲਦਾ ਵੀਰੇ। ਕੋਈ ਵੀ ਆਨਲਾਈਨ ਸੌਦਾ ਕਰੂ ਉਹਦੀ ਫੁੱਲ ਗਾਰੰਟੀ, ਉਹ ਜਿਹੜਾ ਇੱਥੇ ਆ ਕੇ ਚੁੱਕਿਆ ਉਹਦੀ ਕੋਈ ਗਾਰੰਟੀ ਨਹੀਂ।
ਹੂੰ
ਸੌਦਾ ਕਰਨ ਤੋਂ ਪਹਿਲਾਂ ਵੀਰ ਮੇਰੇ ਸਲਾਹ ਕਰ ਲਿਆ ਕਰੋ, ਕਿਉਂਕਿ ਡੰਗਰ ਰਹਿ ਜਾਂਦਾ। ਵੱਛੀ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਤੇ ਸੌਦਾ ਕੀਤਾ ਸੀ ਵੀਰ ਜਲੰਧਰ ਦਾ ਇਹ, ਮੁੜ ਕੇ ਉਹਨੇ ਐਵੇਂ ਆਖਿਆ ਤੈਨੂੰ ਖਰਾਬ ਕਰਤੀ 500 ਦਾ ਪਾ ਕੇ ਸਾਈ, ਡੰਗਰ ਮੁੜ ਕੇ ਰਹਿ ਜਾਂਦਾ ਆਪਣਾ।
ਹੂੰ ਹੂੰ ਹੂੰ
ਆਹ ਤੇ ਵੱਛੀ ਚਲੋ ਸੂਪ ਹੀ ਤੇ ਜੇਰ ਇਹਦੀ ਕਢਾਈ ਕਢੂਈ ਮੈਂ ਸਿੱਧੀ ਹੋ ਜੂ ਤਾਂ ਨਹੀਂ ਪਾਈ ਸੀ ਆਪਾਂ।
ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ
ਲਓ ਦੋਸਤੋ, ਜਿਹੜਾ ਪਸ਼ੂ ਖਰੀਦਣਾ ਹੁੰਦਾ ਪਹਿਲਾਂ ਆਪਣਾ ਸਾਈ ਬਿਆਨਾ ਪਾਉਣ ਤੋਂ ਇੱਕ ਵਾਰੀ ਪੱਕਾ ਡਿਸਾਈਡ ਕਰ ਲਿਆ ਕਰੋ, ਪੱਕਾ ਫੈਸਲਾ ਕਰ ਲਿਆ ਕਰੋ ਵੀ ਪਸ਼ੂ ਲੈਣਾ ਹੈ ਜਾਂ ਨਹੀਂ ਲੈਣਾ। ਤੇ ਬਾਅਦ ਵਿੱਚ ਪਸ਼ੂ ਤੁਸੀਂ ਸਾਈ ਬਿਆਨਾ ਕਰਕੇ ਜਦੋਂ ਰੁਕਵਾ ਦਿੰਦੇ ਜੇ, ਬਾਅਦ ਵਿੱਚ ਹੋਰ ਕਿਸੇ ਚਾਹਵਾਨ ਵੀਰ ਨੇ ਖਰੀਦਣਾ ਹੁੰਦਾ ਪਸ਼ੂ ਤੇ ਉਹਨੂੰ ਵੀ ਨਾ ਕਰਨੀ ਪੈਂਦੀ ਹੈ, ਠੀਕ ਆ।
ਹਾਂਜੀ।
ਤੇ ਇਹ ਗੱਲਾਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਆ ਕਰੋ। ਤੇ ਬਾਕੀ ਜਿੰਨੇ ਵੀਰ ਆਪਣੀ ਵੀਡੀਓ ਵੇਖਦੇ ਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਦੋਸਤੋ। ਵੱਧ ਤੋਂ ਵੱਧ ਜਿਹੜੇ ਵੀਰ ਸ਼ੇਅਰ ਕਰਦੇ ਆ, ਲਾਈਕ ਕਰਦੇ ਆ, ਮਿਹਰਬਾਨੀ ਸਾਰੇ ਵੀਰਾਂ ਦੀ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।